ਦਿਮਾਗ ਲਾ ਕੇ ਸੋਚਣਾ ਵੀ ਚਾਹੀਦਾ ਆ। ਮੈਂ ਇਹ ਸੋਚਿਆ ਆ ਕਿ ਆਪਾਂ ਨੂੰ ਚੁਗਲੀਆਂ ਨਹੀਂ ਕਰਨੀਆਂ ਚਾਹੀਦੀਆਂ। ਨੀ ਭੈਣੇ, ਆਪਾਂ ਕੁਝ ਜ਼ਿਆਦਾ ਹੀ ਚੁਗਲੀਆਂ ਕਰਦੀਆਂ। ਪਾਪ ਚੜ੍ਹਾਉਣੇ ਸਿਰ ਤੇ ਕਿਹੜੀ ਗੱਲਾਂ। ਆ ਜਾ ਨੀ ਆ ਜਾ, ਹੁਣ ਆਪਾਂ ਬਿਨਾਂ ਚੁਗਲੀਆਂ ਹੀ ਕੀਤੇ ਗੱਲਾਂ ਕਰਾਂਗੀਆਂ। ਪੱਕੀ ਗੱਲ ਆ ਨਾ? ਹਾਂ ਭੈਣੇ, ਪੱਕੀ ਗੱਲ ਆ। ਕੁਝ ਬੋਲ, ਤੂੰ ਤਾਂ ਕੁਝ ਬੋਲਦੀ ਨਹੀਂ। ਮੈਂ ਕਿਉਂ ਬੋਲਾਂ, ਤੂੰ ਬੋਲ। ਨੀ ਭੈਣੇ, ਮੈਨੂੰ ਤਾਂ ਐਵੇਂ ਲੱਗਦਾ ਜਿੱਦਾਂ ਆਪਾਂ ਗੂੰਗੀਆਂ ਹੋ ਗਈਆਂ ਹੁੰਦੀਆਂ। ਨੀ ਭੈਣੇ, ਚੁਗਲੀਆਂ ਹੀ ਠੀਕ ਸੀ। ਮੇਰਾ ਤਾਂ ਕਲੇਜਾ ਹੀ ਭਾਰਾ ਹੋ ਚੱਲਾ ਸੀ। ਮੇਰਾ ਤਾਂ ਕਲੇਜਾ ਹੀ ਬਾਹਰ ਆ ਚੱਲਾ ਸੀ। ਨੀ ਭੈਣੇ, ਤੈਨੂੰ ਪਤਾ ਪਿਛਲੀਆਂ ਤੀਆਂ ਤੇ ਮੇਰੀ ਨਣਦ ਕਿੱਦਾਂ ਦਾ ਸੂਟ ਪਾ ਕੇ ਆਈ ਸੀ? ਕਿਸੇ ਕੰਮ ਦਾ ਨਹੀਂ ਸੀ। ਆਹ ਸੀਬੋ ਨੂੰ ਹੀ ਵੇਖ ਲੈ, ਕਿੰਨੇ ਗੂੜ੍ਹੇ ਰੰਗ ਦਾ ਸੂਟ ਪਾ ਕੇ ਆਈ ਆ। ਮੈਨੂੰ ਤਾਂ ਫਿੱਕੇ ਫਿੱਕੇ ਰੰਗ ਪਸੰਦ ਆ। ਨੀ ਚੱਲ ਨੀ ਚੱਲ, ਆਪਣੇ ਕੋਲੋਂ ਨਹੀਂ ਰਹੇ ਹੋਣਾ ਬਿਨਾਂ ਚੁਗਲੀਆਂ ਕੀਤੇ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆਂ ਅਗਲੀਆਂ ਤੀਆਂ ਤੇ।
ਵਾਓ, ਇਹਨਾਂ ਛੋਟੀਆਂ ਛੋਟੀਆਂ ਬੱਚੀਆਂ ਨੇ ਬਹੁਤ ਹੀ ਸੋਹਣਾ ਐਕਟ ਕੀਤਾ। ਇੱਕ ਵਾਰੀ ਫੇਰ ਜ਼ੋਰਦਾਰ ਤਾੜੀਆਂ ਹੋ ਜਾਣ।
ਸਾਉਣ ਮਹੀਨਾ ਤੀਆਂ ਦੇ ਪਿੱਪਲੀਂ ਪੀਂਘਾਂ ਪਾਈਆਂ, ਵੰਗਾਂ ਦਾ ਛਣਕਾਟਾ ਕਿਧਰੇ ਸ਼ਾਮ ਘਟਾ ਚੜ੍ਹ ਆਈਆਂ।
ਡੁੱਲ੍ਹ ਗਏ ਆਂ, ਕੋਈ ਨਾ ਜਾਣੇ ਸਾਨੂੰ ਸੱਭਿਆਚਾਰ ਬਿਨਾਂ। ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ। ਭੁੱਲਦੇ ਜਾਈਏ ਪਿੰਡਾਂ ਸੱਥਾਂ ਜੂਹਾਂ ਨੂੰ, ਆਪਣੇ ਹੱਥੀਂ ਭਰਿਆ ਆਪੇ ਬੂਹਾਂ ਨੂੰ। ਟੱਲੀਆਂ ਵਾਲੇ ਬਲਦ ਵੀ ਤੁਰਦੇ ਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ।
ਸਹੀ ਕਿਹਾ ਮੈਮ ਤੁਸੀਂ। ਸਾਡੇ ਬੱਚੇ ਕਿਤੇ ਨਾ ਕਿਤੇ ਆਪਣੇ ਸੱਭਿਆਚਾਰ ਨੂੰ ਆ ਜਿਹੜਾ ਭੁੱਲਦੇ ਜਾ ਰਹੇ ਨੇ। ਸ਼ਾਇਦ ਹੀ ਕਿਸੇ ਨੂੰ ਪੁਰਾਣੇ ਸਮੇਂ ਦੇ ਸੁਹਾਗ, ਘੋੜੀਆਂ ਤੇ ਟੱਪੇ ਯਾਦ ਹੋਣ, ਪਰ ਮੈਨੂੰ ਇੱਥੇ ਕੁਝ ਟੱਪੇ ਯਾਦ ਆ ਰਹੇ ਨੇ। ਕਿਉਂ ਨਾ ਅਸੀਂ ਗਾ ਕੇ ਸੁਣਾ ਦਈਏ?
ਹਾਂਜੀ, ਜ਼ਰੂਰ।
ਸਾਡਾ ਲੱਗਦਾ ਸੱਭਿਆਚਾਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ।
ਕਿਸੇ ਦੇ ਹਟਾਇਆ ਹੱਡੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ, ਅੱਜ ਮਾਰ ਮਾਰ ਅੱਡੀਆਂ ਨੇ ਧੂੜਾਂ ਪੱਟੀਆਂ। ਲੱਕ ਨਾਲ ਖਹਿੰਦੀ ਆਉਂਦੀ ਗੁੱਤ ਮੁਟਿਆਰ ਦੀ, 25 ਪਿੰਡਾਂ 'ਚ ਪੂਰੀ ਠੁੱਕ ਮੁਟਿਆਰ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਜੋਤ ਕੌਰ, 11ਵੀਂ ਜਮਾਤ ਦੀ ਵਿਦਿਆਰਥਣ ਹਾਂ।
ਓਕੇ, ਸਤਿ ਸ਼੍ਰੀ ਅਕਾਲ ਨਵਜੋਤ। ਅੱਛਾ ਬੇਟਾ, ਮੇਰਾ ਕੁਐਸਚਨ ਹੈ ਤੁਹਾਡੇ ਲਈ ਕਿ ਸਰਗੀ ਵੇਲਾ ਕੀ ਹੁੰਦਾ?
ਸਵੇਰ ਦਾ ਸਮਾਂ।
Yeah, of course.
ਤਾੜੀਆਂ ਹੋ ਜਾਣ।
ਸਭ ਤੋਂ ਪਹਿਲਾਂ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਖਜੀਤ ਕੌਰ ਹੈ ਤੇ ਮੈਂ ਪਲੱਸ 2 ਆਰਟਸ ਦੀ ਵਿਦਿਆਰਥਣ ਹਾਂ।
ਸਤਿ ਸ਼੍ਰੀ ਅਕਾਲ ਸੁਖਜੀਤ। ਸੁਖਜੀਤ, ਘਰ ਰੋਟੀਆਂ ਤਾਂ ਬਣਾਉਂਦੇ ਰਹੇ ਹੋਣਗੇ?
ਹਾਂਜੀ ਮੈਮ।
ਤਾਂ ਫਿਰ ਇਹ ਵੀ ਪਤਾ ਹੋਣਾ ਚਾਹੀਦਾ ਵੇਲਣੇ ਕਿੰਨੀ ਤਰ੍ਹਾਂ ਦੇ ਹੁੰਦੇ ਆ।
ਵੇਲਣੇ ਦੋ ਤਰ੍ਹਾਂ ਦੇ ਹੁੰਦੇ ਹਨ।
ਕਿਹੜੀ ਕਿਹੜੀ?
ਇੱਕ ਰੋਟੀਆਂ ਵੇਲਣ ਵਾਲਾ ਤੇ ਇੱਕ ਗੰਨੇ ਦਾ ਜੂਸ ਕੱਢਣ ਵਾਲਾ।
ਬਹੁਤ ਵਧੀਆ।
ਸ਼ੁਕਰ ਆ ਸਾਨੂੰ ਕਿਤੇ ਇਹ ਨਹੀਂ ਲੱਗਾ ਕਿ ਇਹਨੇ ਦੂਸਰਾ ਕਹਿੰਦਾ ਇੱਕ ਕੁੱਟਣ ਵਾਲਾ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਵਨੀਤ ਕੌਰ ਹੈ ਤੇ ਮੈਂ 12ਵੀਂ ਜਮਾਤ ਦੀ ਵਿਦਿਆਰਥਣ ਹਾਂ।
ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ ਤੇ ਮੈਂ 12ਵੀਂ ਜਮਾਤ ਦੀ ਵਿਦਿਆਰਥਣ ਹਾਂ।
ਹਾਂਜੀ ਅਰਸ਼।
ਹਾਂਜੀ ਮੈਮ।
ਬੇਟਾ, ਤੁਹਾਡਾ ਕੁਐਸਚਨ ਹੈ, ਤੀਆਂ ਅਤੇ ਤਰਿੰਜਣ ਵਿੱਚ ਕੀ ਫਰਕ ਹੈ?
ਮੈਮ, ਤੀਆਂ ਸਾਵਣ ਦੇ ਮਹੀਨੇ ਮਨਾਈਆਂ ਜਾਂਦੀਆਂ ਹਨ। ਜਿੱਥੇ ਇਕੱਠੇ ਹੋ ਕੇ ਤੀਆਂ ਮਨਾਈਆਂ ਜਾਂਦੀਆਂ ਹਨ, ਉਹਨਾਂ ਨੂੰ ਤਰਿੰਜਣਾਂ ਆਖਦੇ ਹਨ।
ਓਕੇ।
ਪੰਜਾਬ ਵਿੱਚ ਪੱਟ ਚੜਾਵਾ, ਵਰਗੀਆਂ ਮਾਵਾਂ, ਧਰਤੀ ਦਰਿਆ ਦੀ ਰਾਣੀ,
ਸਤਿ ਸ਼੍ਰੀ ਅਕਾਲ ਦੋਸਤੋ, ਅਜੀਤ ਵੈਬ ਟੀਵੀ ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਸਾਉਣ ਦੇ ਮਹੀਨੇ ਦੇ ਵਿੱਚ ਮਨਾਇਆ ਜਾਣ ਵਾਲਾ ਤਿਉਹਾਰ ਜਿਹੜਾ ਔਰਤਾਂ ਦਾ ਤਿਉਹਾਰ, ਤੀਆਂ ਦਾ ਤਿਉਹਾਰ, ਜਿਹੜਾ ਕਿ ਹਰ ਪਿੰਡ ਦੇ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਫਿਰ ਤੋਂ ਮਨਾਇਆ ਜਾ ਰਿਹਾ ਵਾ। ਪਹਿਲਾਂ ਪਹਿਲਾਂ ਇਹ ਗੱਲਾਂ ਜਿਹੜੀਆਂ ਸੀਗੀਆਂ ਹੋ ਗਈਆਂ ਸੀ ਕਿ ਤੀਆਂ ਵਾਲਾ ਤਿਉਹਾਰ ਜਿਹੜਾ ਵਾ ਸ਼ਹਿਰਾਂ ਦੇ ਵਿੱਚ ਨਹੀਂ ਮਨਾਇਆ ਜਾਂਦਾ, ਜਾਂ ਹੁਣ ਜਿਹੜੀਆਂ ਅਗਲੀਆਂ ਕੁੜੀਆਂ ਵਾ, ਅਗਲੀ ਜਨਰੇਸ਼ਨ ਜਿਹੜੀ ਉਹਨਾਂ ਨੂੰ ਤੀਆਂ ਬਾਰੇ ਨਹੀਂ ਪਤਾ। ਪਰੰਤੂ ਅੱਜ ਆਪਾਂ ਪਹੁੰਚੇ ਹਾਂ ਜੇਪੀਐਸ ਸਕੂਲ ਦੇ ਵਿੱਚ, ਉੱਥੇ ਗੱਲਾਂ ਬਾਤਾਂ ਕਰਦੇ ਹਾਂ, ਕੁੜੀਆਂ ਨੂੰ ਪੁੱਛਦੇ ਹਾਂ ਸਵਾਲ ਜਵਾਬ ਕਿ ਉਹਨਾਂ ਨੂੰ ਤੀਆਂ ਬਾਰੇ ਕਿੰਨੀ ਕੁ ਨੌਲੇਜ ਆ। ਮੈਮ, ਕੀ ਨਾਂ ਆਪਣਾ?
ਸਰ, ਮੇਰਾ ਨਾਮ ਸਿਮਰਨਜੀਤ ਕੌਰ ਹੈ।
ਓਕੇ, ਤੁਹਾਡੇ ਕੋਲ ਸਵਾਲ ਕਰਦੇ ਆ ਕਿ ਤੀਆਂ ਜਿਹੜੀਆਂ ਕਿਉਂ ਮਨਾਈਆਂ ਜਾਂਦੀਆਂ?
ਤੀਆਂ ਇਸ ਲਈ ਸਾਉਣ ਦੇ ਮਹੀਨੇ ਵਿੱਚ ਮਨਾਈਆਂ ਜਾਂਦੀਆਂ ਹਨ ਅਤੇ ਇਹ ਔਰਤਾਂ ਦਾ ਤਿਉਹਾਰ ਹੈ ਅਤੇ ਇਸ ਵਿੱਚ ਕੁੜੀਆਂ ਇਕੱਠੀਆਂ ਬਹਿ ਕੇ ਰਲ ਮਿਲ ਕੇ ਗਿੱਧਾ ਪਾਉਂਦੀਆਂ ਹਨ ਜਾਂ ਫਿਰ ਇਕੱਠੀਆਂ ਬਹਿੰਦੀਆਂ ਹਨ।
ਅੱਛਾ, ਹੋਰ ਕੀ ਕੀ ਤੀਆਂ 'ਚ ਮਨਾਇਆ ਜਾਂਦਾ?
ਹੋਰ ਪੀਂਘਾਂ ਝੂਟਦੀਆਂ ਏ ਕੁੜੀਆਂ, ਖੀਰ ਪੂੜੇ।
ਅੱਛਾ, ਇੱਕ ਹੋਰ ਸੁਣਿਆ ਜਾਂਦਾ, ਕਹਿੰਦੇ ਚੁਗਲੀਆਂ ਵੀ ਕਰਦੇ ਹੁੰਦੇ ਬੈਠ ਕੇ।
ਨਹੀਂ, ਚੁਗਲੀਆਂ ਵਾਲਾ ਕੰਮ ਤਾਂ ਅਸੀਂ ਨਹੀਂ ਕਰੀਦਾ, ਹੋਰ ਕਰਦੇ ਹੋਣਗੇ।
ਅੱਛਾ, ਓਦਾਂ ਇਹ ਹੈਗਾ ਵਾ ਕਿ ਤੀਆਂ 'ਚ ਚੁਗਲੀਆਂ ਕਰਦੀਆਂ ਹਨਾ ਬੁੜੀਆਂ ਕਹਿ ਕੇ?
ਚੁਗਲੀਆਂ ਨਹੀਂ ਸਰ, ਗੱਲਾਂ ਬਾਤਾਂ ਕਰਦੀਆਂ।
ਗੱਲਾਂ ਬਾਤਾਂ?
ਚੁਗਲੀਆਂ ਨਹੀਂ ਕਹਿ ਸਕਦੇ ਉਹਨਾਂ ਨੂੰ।
ਨਹੀਂ, ਗੱਲਾਂ ਬਾਤਾਂ ਹੀ ਬੁੜੀਆਂ ਦੀਆਂ ਇਦਾਂ ਦੀਆਂ ਹੁੰਦੀਆਂ, ਚੁਗਲੀਆਂ ਕਹਿੰਦੇ।
ਨਹੀਂ ਸਰ।
ਸੱਚ ਵਾ ਇਹ?
ਨਹੀਂ ਨਹੀਂ, ਚੁਗਲੀਆਂ ਨਹੀਂ, ਗੱਲਾਂ ਬਾਤਾਂ ਜ਼ਰੂਰ ਹੁੰਦੀਆਂ।
ਸਭ ਤੋਂ ਪਹਿਲਾਂ ਝੂਠ ਤਾਂ ਹੈ ਹੀ ਜਿਹੜਾ ਚੁਗਲੀਆਂ ਨਹੀਂ ਕਰਦੇ। ਤੇ ਹੋਰ ਤੀਆਂ ਬਾਰੇ ਕੀ ਨੌਲੇਜ ਆ? ਆਹ ਜਿਹੜਾ ਇੱਥੇ ਲੱਗਾ ਹੋਇਆ ਤੁਹਾਡੇ ਆੜਾ ਮੱਥੇ ਦੇ ਉੱਪਰ, ਇਹਨੂੰ ਕੀ ਕਹਿੰਦੇ ਆ?
ਇਹਨੂੰ ਟਿੱਕਾ ਕਹਿੰਦੇ ਆ।
ਟਿੱਕਾ ਕਹਿੰਦੇ ਆ।
ਹਾਂਜੀ, ਇਹ ਕੁੜੀਆਂ ਦਾ ਸ਼ਿੰਗਾਰ ਆ।
ਓਕੇ।
ਹਾਂਜੀ।
ਤੇ ਜਿਹੜਾ ਟ੍ਰੈਡੀਸ਼ਨਲ ਆਪਣਾ ਲਿਬਾਸ ਉਹ ਕਿਹੜਾ ਵਾ ਪੰਜਾਬੀਆਂ ਦਾ?
ਪੰਜਾਬੀ ਸੂਟ।
ਤੌੜੀ ਕਿਹਨੂੰ, ਕਿਹੜੇ ਭਾਂਡੇ ਨੂੰ ਕਿਹਾ ਜਾਂਦਾ?
ਜਿਹਦੇ ਵਿੱਚ ਸਬਜ਼ੀ ਬਣਾਈ ਜਾਂਦੀ ਹੈ, ਦਾਲ ਵਗੈਰਾ।
ਤੇ ਜਿਹਦੇ ਵਿੱਚ ਦੁੱਧ ਕਾੜ੍ਹਿਆ ਜਾਂਦਾ?
ਕਾੜ੍ਹਨੀ।
ਤੇ ਇਹਨਾਂ ਦੇ ਵਿੱਚ ਫਰਕ ਕੀ ਹੁੰਦਾ ਹੈ? ਦੋਨੋਂ ਇੱਕੋ ਸ਼ੇਪ ਦੇ ਹੁੰਦੇ?
ਫਰਕ ਸਰ।
ਤੁਸੀਂ ਵਰਤਦੇ ਹੁਣ?
ਨਹੀਂ। ਨਹੀਂ ਵਰਤਦੇ।
ਅੱਛਾ, ਇੱਕ ਬੱਚੇ ਹੋਰ ਸਵਾਲ ਆ, ਸਾਗ ਕਾਹਦੇ ਵਿੱਚ ਬਣਾਇਆ ਜਾਂਦਾ?
ਸਾਗ ਤੌੜੀ ਚ।
ਤੇ ਕਾੜ੍ਹਨੀ ਚ ਕਿਉਂ ਨਹੀਂ ਬਣਾਉਂਦੇ?
ਕਿਉਂਕਿ ਸਰ ਉਹਦੇ ਵਿੱਚ ਦੁੱਧ ਬਣਾਈਦਾ।
ਨਹੀਂ, ਉਹ ਤਾਂ ਹੋ ਗਿਆ, ਪਰ ਲੁੱਕ ਲਾਈਕ ਸੇਮ ਆ।
ਮਿੱਟੀ ਦਾ ਫਰਕ ਹੋ ਸਕਦਾ ਸਰ।
ਨਹੀਂ, ਹੋ ਸਕਦਾ ਜਾਂ ਹੈਗਾ?
ਹੈਗਾ ਹੋਣਾ।
ਨਹੀਂ।
ਜਾਂ ਤਾਂ ਭਾਂਡੇ ਅਲੱਗ ਹੋਵੇ, ਮਤਲਬ ਜਿੱਦਾਂ ਬੁੜੀਆਂ ਨੇ ਆਪਦੇ ਬਣਾਇਆ ਹੁੰਦਾ, ਅਲੱਗ ਅਲੱਗ ਕੀ ਇਹਦੇ ਵਿੱਚ।
ਸੇਮ ਮਿੱਟੀ ਦੇ ਆ।
ਚੜ੍ਹਿਆ ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ, ਇਕੱਠੀਆਂ ਹੋ ਜਾਣ ਚੰਨ ਭਰਜਾਈਆਂ, ਸੱਸਾਂ ਇੱਕ ਦੂਜੇ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਐਡਵੋਕੇਟ ਨਵਜੋਤ ਕੌਰ ਮਰੋਕ ਤੁਹਾਡੇ ਸਾਰਿਆਂ ਦਾ ਜਲੰਧਰ ਪਬਲਿਕ ਸਕੂਲ ਵੱਲੋਂ ਸਵਾਗਤ ਕਰਦੀ ਹਾਂ। ਅੱਜ ਸਾਡੇ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬੀ ਮੁਟਿਆਰਾਂ ਪੰਜਾਬੀ ਪਹਿਰਾਵੇ ਦੇ ਵਿੱਚ ਸਜੀਆਂ ਹੋਈਆਂ ਨੇ।
ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬਹੁਤ ਸੋਹਣਾ ਤਿਆਰ ਹੋ ਕੇ ਆਏ ਨੇ ਤੇ ਬਹੁਤ ਸੋਹਣੀਆਂ ਪਰਫਾਰਮੈਂਸ ਇਹਨਾਂ ਨੇ ਦਿੱਤੀਆਂ ਨੇ।
ਜੀ, ਅੱਗੇ ਵੀ ਅਸੀਂ ਦੇਖੀ ਦਾ ਕਿ ਜਿੱਦਾਂ ਪੰਜਾਬੀ ਪਹਿਰਾਵੇ ਦੇ ਵਿੱਚ ਸਜੀਆਂ ਹੋਈਆਂ ਅੱਜ ਮੁਟਿਆਰਾਂ ਸਾਰੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਨੂੰ ਕੋਈ ਸੌਂਗਸ ਵਗੈਰਾ, ਪੰਜਾਬੀ ਕਲਚਰ ਨਾਲ ਨੌਲੇਜ ਹੈਗੀ ਆਪਾਂ ਨੂੰ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਕੋਈ ਪੰਜਾਬੀ ਸੌਂਗ ਸੁਣਾ ਦਿਓ।
ਜੀ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾਂ, ਓਹਨੀਂ ਰਾਹੀਂ ਵੇ ਸਾਨੂੰ ਮੁੜਨਾ ਪਿਆ, ਓਹਨੀਂ ਰਾਹੀਂ ਵੇ ਸਾਨੂੰ ਮੁੜਨਾ ਪਿਆ।
ਇੱਥੋਂ ਇਹ ਤਾਂ ਪਤਾ ਲੱਗਦਾ ਦਰਸ਼ਕੋ ਕਿ ਕੁੜੀਆਂ ਨੂੰ ਸੌਂਗਸ ਆਉਂਦੇ ਆ। ਹੁਣ ਆਪਾਂ ਥੋੜ੍ਹਾ ਜਿਹਾ ਪੁੱਛ ਲੈਂਦੇ ਹਾਂ ਆਪਾਂ ਨੂੰ ਇਹਨਾਂ ਦੇ ਸੱਭਿਆਚਾਰ ਦੇ। ਜਿਹੜਾ ਭਾਂਡੇ ਦੇ ਵਿੱਚ ਸਬਜ਼ੀ ਬਣਾਈ ਜਾਂਦੀ ਹੈ, ਮਿੱਟੀ ਦਾ ਭਾਂਡਾ, ਉਹਨੂੰ ਕੀ ਕਹਿੰਦੇ ਆ?
ਤੌੜੀ।
ਤੇ ਜਿਹਦੇ ਵਿੱਚ ਦੁੱਧ ਕਾੜ੍ਹਿਆ ਜਾਂਦਾ, ਉਹਨੂੰ ਕੀ ਕਿਹਾ ਜਾਂਦਾ? ਕਿਸੇ ਹੋਰ ਨੂੰ ਪਤਾ ਹੋਵੇ?
ਮੈਮ, ਪਲੀਜ਼ ਹੱਥ ਰੱਖਿਓ ਨਾਲ, ਉੱਥੇ ਹੱਥ ਰੱਖਿਓ। ਹਾਂ, ਸਾਹਮਣੇ।
ਕੰਗ੍ਰੈਚੁਲੇਸ਼ਨਸ ਰਾਜੇ।